ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਘਰ ਦੇ ਵਿੱਚ ਬਣਾਵਾਂਗੇ ਜੀ ਗੋਲਗੱਪਿਆਂ ਦਾ ਚਟਪਟਾ ਜਿਹਾ ਮਸਾਲਾ, ਗੋਲਗੱਪੇ ਤੇ ਇਸ ਦਾ ਪਾਣੀ। ਗਰਮੀਆਂ ਦੇ ਵਿੱਚ ਇਹ ਬਹੁਤ ਹੀ ਡਿਲੀਸ਼ੀਅਸ ਲੱਗਦਾ। ਇਸ ਦੇ ਲਈ ਮੈਂ ਮੈਜ਼ਰਿੰਗ ਕੱਪ ਲਿਆ, ਇਹ ਅੱਧਾ ਕੱਪ ਹੈ ਤੇ ਅੱਧਾ ਕੱਪ ਆਪਾਂ ਸੂਜੀ ਦਾ ਲਿਆ। ਜੇਕਰ ਤੁਹਾਡੇ ਕੋਲੇ ਮੈਜ਼ਰਿੰਗ ਕੱਪ ਨਹੀਂ ਹੈ ਤਾਂ ਤੁਸੀਂ ਕਿਸੇ ਕੌਲੀ ਦੇ ਨਾਲ ਇਸ ਨੂੰ ਮੈਜ਼ਰ ਕਰ ਸਕਦੇ ਹੋ। ਸੂਜੀ ਕੋਈ ਵੀ ਹੋਵੇ, ਮੋਟੀ ਵਾਲੀ ਜਾਂ ਬਰੀਕ ਵਾਲੀ, ਦੋਨਾਂ ਚੋਂ ਲੈ ਸਕਦੇ ਹੋ। ਜਿੰਨੀ ਆਪਾਂ ਸੂਜੀ ਲਈ ਆ, ਉਹਦਾ ਹਾਫ ਅਸੀਂ ਪਾਣੀ ਲੈਣਾ ਵਾ ਤੇ ਇਸ ਪਾਣੀ ਨੂੰ ਅਸੀਂ ਬੋਇਲ ਹੋਣ ਦੇ ਲਈ ਰੱਖ ਦੇਣਾ ਵਾ। 2 ਚਮਚ ਆਪਾਂ ਇੱਥੇ ਮੈਦਾ ਲੈਣਾ ਵਾ ਤੇ ਮੈਦੇ ਦੀ ਜਗ੍ਹਾ ਤੁਸੀਂ ਆਟੇ ਦੀ ਵਰਤੋਂ ਕਰ ਸਕਦੇ ਹੋ। ਪਾਣੀ ਗਰਮ ਹੋ ਗਿਆ ਤਾਂ ਇਹਦੇ ਵਿੱਚ ਆਪਾਂ ਐਡ ਕਰ ਦਿਆਂਗੇ। ਜੇਕਰ ਤੁਸੀਂ ਇਸ ਮੈਜ਼ਰਿੰਗ ਦੇ ਨਾਲ ਚੀਜ਼ਾਂ ਨੂੰ ਐਡ ਕਰੋਗੇ ਤਾਂ ਤੁਹਾਡੇ ਗੋਲਗੱਪੇ ਬਹੁਤ ਵਧੀਆ ਬਣਨਗੇ, ਫੁੱਲੇ ਫੁੱਲੇ ਬਣਨਗੇ ਤੇ ਬਿਲਕੁਲ ਕ੍ਰਿਸਪੀ ਹੋਣਗੇ। ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ ਗੋਲਗੱਪੇ ਬਣਾਉਣ ਦੇ ਵਿੱਚ। ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ। ਜਦੋਂ ਇਹ ਥੋੜਾ ਜਿਹਾ ਠੰਡਾ ਹੋ ਗਿਆ, ਕਿਉਂਕਿ ਹਜੇ ਇਹ ਗਰਮ ਹੈ, ਇਸ ਕਰਕੇ ਮੈਂ ਇਹਨੂੰ ਚਮਚ ਦੇ ਨਾਲ ਮਿਕਸ ਕਰ ਰਹੀ ਹਾਂ। ਜਦੋਂ ਥੋੜਾ ਜਿਹਾ ਠੰਡਾ ਹੋ ਗਿਆ ਤਾਂ ਆਪਾਂ ਇਹਨੂੰ ਹੱਥ ਦੇ ਨਾਲ ਆਟੇ ਦੀ ਤਰ੍ਹਾਂ ਗੁੰਨ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। ਇਹਨੂੰ ਬਹੁਤ ਜ਼ਿਆਦਾ ਗੁੰਨਣ ਦੀ ਲੋੜ ਨਹੀਂ ਹੈ, ਬਸ 2-3 ਮਿੰਟ ਲਈ ਇਹਨੂੰ ਮਸਲ ਲੈਣਾ ਵਾ ਤੇ ਇਹ ਸੂਜੀ ਨੇ ਆਪਣੇ ਆਪ ਸੈੱਟ ਹੋ ਜਾਣਾ, ਕਿਉਂਕਿ ਸੂਜੀ ਆ ਦਾ ਇਹਨੇ ਸਾਰਾ ਪਾਣੀ ਜਿਹੜਾ ਹੈ ਉਹ ਅਬਜ਼ੌਰਬ ਕਰ ਲੈਣਾ। ਹੁਣ ਇਹਨੂੰ ਆਪਾਂ ਗਿੱਲੇ ਕੱਪੜੇ ਦੇ ਨਾਲ ਕਵਰ ਕਰਕੇ ਘੱਟ ਤੋਂ ਘੱਟ 20 ਮਿੰਟ ਲਈ ਜ਼ਰੂਰ ਰੱਖਣਾ ਵਾ, ਤਾਂ ਕਿ ਸੂਜੀ ਜਿਹੜੀ ਆ ਉਹ ਪ੍ਰੋਪਰ ਸੈੱਟ ਹੋ ਜਾਵੇ। 20 ਮਿੰਟ ਲਈ ਆਪਾਂ ਇਹਨੂੰ ਇਸੇ ਤਰ੍ਹਾਂ ਪਈ ਰਹਿਣ ਦੇਣਾ ਵਾ। ਪੂਰੇ 20 ਮਿੰਟ ਹੋ ਗਿਆ। ਇਸ ਦੇ ਬਾਅਦ ਆਪਾਂ ਚੈੱਕ ਕਰ ਰਹੇ ਹਾਂ ਤਾਂ ਆਟਾ ਜਿਹੜਾ ਹੈ ਉਹ ਪਹਿਲਾਂ ਨਾਲੋਂ ਥੋੜਾ ਜਿਹਾ ਟਾਈਟ ਹੋ ਗਿਆ ਵਾ। ਤਾਂ ਇਹਨੂੰ ਆਪਾਂ ਹੁਣ ਫਿਰ ਤੋਂ ਥੋੜਾ ਜਿਹਾ ਮਸਲ ਕੇ ਸੌਫਟ ਕਰ ਲਾਂਗੇ। ਇੱਕ ਵਾਰੀ ਫਿਰ ਤੋਂ ਇਹਨੂੰ ਆਪਾਂ ਗੁੰਨ ਲੈਣਾ ਵਾ। ਤੇ ਜੇਕਰ ਤੁਹਾਨੂੰ ਲੱਗੇ ਕਿ ਥੋੜਾ ਹਾਰਡ ਹੈ ਤਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਥੋੜਾ ਸੌਫਟ ਕਰ ਲਓ। ਤੇ ਇਸ ਦੇ ਬਾਅਦ ਆਪਾਂ ਇਹਦੀਆਂ ਛੋਟੀਆਂ-ਛੋਟੀਆਂ ਲੋਈਆਂ ਜਿਹੜੀਆਂ ਏ ਉਹ ਤੋੜ ਲੈਣੀਆਂ ਵਾ। ਇਹ ਤੁਸੀਂ ਜਿਸ ਹਿਸਾਬ ਨਾਲ ਗੋਲਗੱਪੇ ਦਾ ਸਾਈਜ਼ ਰੱਖਣਾ ਚਾਹੁੰਦੇ ਹੋ, ਉਸ ਹਿਸਾਬ ਦੀਆਂ ਲੋਈਆਂ ਜਿਹੜੀਆਂ ਏ ਉਹ ਤੋੜ ਲੈਣੀਆਂ ਵਾ। ਜੇਕਰ ਤੁਹਾਨੂੰ ਬਾਅਦ ਵਿੱਚ ਲੱਗੇ ਕਿ ਕੋਈ ਕੋਈ ਪੋਰਸ਼ਨ ਜਿਹੜਾ ਏ ਉਹ ਜ਼ਿਆਦਾ ਹੋ ਗਿਆ ਵਾ ਤਾਂ ਤੁਸੀਂ ਉਹਨੂੰ ਸੈੱਟ ਕਰ ਸਕਦੇ ਹੋ। ਇਸ ਤਰ੍ਹਾਂ ਮੈਂ ਸਾਰੀਆਂ ਜਿਹੜੀਆਂ ਇਹਦੀਆਂ ਲੋਈਆਂ ਵਾ ਉਹ ਬਣਾ ਲੈਣੀਆਂ ਵਾ। ਉਸ ਦੇ ਬਾਅਦ ਆਪਾਂ ਇਹਦੇ ਜਿਹੜੇ ਪੇੜੇ ਕਰ ਲਵਾਂਗੇ, ਨਾਲ ਦੀ ਨਾਲ ਹੀ ਇਹਦੇ ਪੇੜੇ ਕਰ ਦਵਾਂਗੇ, ਇਸ ਨੂੰ ਰੱਖਣਾ ਨਹੀਂ ਹੈ। ਇਸ ਤਰ੍ਹਾਂ ਇਹ ਬਹੁਤ ਈਜ਼ੀਲੀ ਗੋਲਗੱਪੇ ਜਿਹੜੇ ਆ ਉਹ ਬਣ ਕੇ ਰੈਡੀ ਹੋ ਜਾਣਗੇ ਤੁਹਾਡੇ। ਤੁਹਾਨੂੰ ਕੋਈ ਝੰਜਟ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਇਹਨਾਂ ਨੂੰ ਸੈੱਟ ਕਰਨ ਦੀ ਜ਼ਰੂਰਤ ਨਹੀਂ ਹੈ। ਉੱਪਰ ਦੀ ਮੈਂ ਇਹਦੇ ਮੈਦਾ ਹੀ ਐਡ ਕਰ ਰਹੀ ਹਾਂ ਤਾਂ ਕਿ ਇਹ ਜਿਹੜੀਆਂ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਚਿਪਕਣ ਨਾ। 1 ਚਮਚ ਦੇ ਕਰੀਬ ਆਪਾਂ ਮੈਦਾ ਜਿਹੜਾ ਇਹਦੇ ਉੱਪਰ ਡਸਟ ਕਰ ਦਿਆਂਗੇ। ਫਿਰ ਆਪਾਂ ਨਾਲ ਦੀ ਨਾਲ ਹੀ ਇਹਦੇ ਜਿਹੜੀਆਂ ਲੋਈਆਂ ਵਾ, ਇਹਦੇ ਗੋਲਗੱਪੇ ਬਣਾ ਕੇ ਰੱਖ ਦਿਆਂਗੇ। ਜੇਕਰ ਤੁਹਾਨੂੰ ਲੱਗੇ ਕਿ ਇਹ ਥੋੜਾ ਜਿਹਾ ਹਜੇ ਪਤਲਾ ਹੈ ਜਾਂ ਹਜੇ ਸੈੱਟ ਨਹੀਂ ਹੋਇਆ ਪ੍ਰੋਪਰ, ਤਾਂ ਤੁਸੀਂ ਇਹਦੇ ਉੱਪਰ ਮੈਦਾ ਲਗਾ ਕੇ, ਜਿਸ ਤਰ੍ਹਾਂ ਅਸੀਂ ਰੋਟੀ ਨੂੰ ਰੋਟੀ ਨੂੰ ਅਸੀਂ ਆਟਾ ਲਗਾ ਕੇ ਵੇਲਦੇ ਆ, ਤਾਂ ਇਸ ਤਰ੍ਹਾਂ ਤੁਸੀਂ ਹਲਕਾ ਜਿਹਾ ਲਗਾਉਣਾ, ਬਹੁਤ ਜ਼ਿਆਦਾ ਮੈਦਾ ਨਹੀਂ ਲਗਾਉਣਾਗਾ। ਹਲਕਾ ਜਿਹਾ ਮੈਦਾ ਡਸਟ ਕਰਕੇ ਵੀ ਇਸ ਨੂੰ ਵੇਲ ਸਕਦੇ ਹੋ। ਤੇ ਕੋਸ਼ਿਸ਼ ਕਰਨੀ ਹੈ ਕਿ ਜਿੰਨਾ ਪਤਲੇ ਤੋਂ ਪਤਲਾ ਵੇਲ ਸਕਦੇ ਹੋ, ਓਨਾ ਹੀ ਇਹ ਵਧੀਆ ਬਣੇਗਾ। ਤੇ ਇਹਨਾਂ ਨੂੰ ਤੁਸੀਂ ਪ੍ਰੋਪਰ ਇੱਕ ਸੀਕੁਐਂਸ ਵਾਈਜ਼ ਰੱਖਣਾ ਵਾ, ਕਿਉਂਕਿ ਜਿਹੜੀ ਲੋਈ ਤੁਸੀਂ ਪਹਿਲਾਂ ਪੇੜੇ ਤੋਂ ਗੋਲਗੱਪਾ ਬਣਾਇਆ, ਉਸ ਨੂੰ ਹੀ ਸਭ ਤੋਂ ਪਹਿਲਾਂ ਫਰਾਈ ਕਰਨਾ ਵਾ। ਇਸ ਤਰ੍ਹਾਂ ਆਪਾਂ ਸਾਰੇ ਇਹ ਗੋਲਗੱਪੇ ਬਣਾ ਕੇ ਰੱਖ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇਲ ਜਿਹੜਾ ਉਹ ਮੀਡੀਅਮ ਗਰਮ ਹੋਣਾ ਚਾਹੀਦਾ। ਪਹਿਲਾਂ ਆਪਾਂ ਇੱਕ ਚੈੱਕ ਕਰ ਲੈਂਦੇ ਆ। ਤੇ ਇਹ ਜਿਹੜਾ ਸਭ ਤੋਂ ਪਹਿਲਾਂ ਬਣਾਇਆ ਸੀ ਗੋਲਗੱਪਾ, ਇਹ ਮੈਂ ਇਸ ਦੇ ਵਿੱਚ ਐਡ ਕੀਤਾ ਵਾ। ਤੇ ਤੁਸੀਂ ਉਹ ਵਾਲਾ ਪਾਸਾ ਜਿਹੜਾ ਇੱਥੇ ਐਡ ਕਰਨਾ ਜਿਹੜਾ ਨੀਚੇ ਸਾਈਡ ਤੇ ਥੱਲੇ ਰੱਖਿਆ ਜਾਂਦਾ ਵਾ, ਉੱਪਰ ਵਾਲਾ ਨਹੀਂ। ਤੇਲ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਉਸ ਸਾਈਡ ਨੂੰ ਡਿਪ ਕਰਨਾ ਜਿਹੜੀ ਸਾਈਡ ਨੀਚੇ ਹੁੰਦੀ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਤੇਲ ਪ੍ਰੋਪਰ ਗਰਮ ਹੈ ਤੇ ਇਹਦਾ ਮਤਲਬ ਹੁਣ ਆਪਾਂ ਸਾਰੇ ਗੋਲਗੱਪੇ ਜਿਹੜੇ ਆ ਉਹ ਬਣਾ ਲੈਣੇ ਆ। ਤੇ ਇਹਨੂੰ ਤੁਸੀਂ ਕਿੰਨਾ ਕ੍ਰਿਸਪੀ ਰੱਖਣਾ ਹੈ, ਡਾਰਕ ਕਰਨਾ ਹੈ, ਲਾਈਟ ਕਰਨਾ ਹੈ, ਇਹ ਤੁਹਾਡੇ ਟੇਸਟ ਤੇ ਡਿਪੈਂਡ ਕਰਦਾ ਵਾ। ਇਹ ਦੇਖ ਸਕਦੇ ਹੋ ਜੀ। ਹੁਣ ਆਪਾਂ ਇਸੇ ਤਰੀਕੇ ਦੇ ਨਾਲ ਸਾਰੇ ਗੋਲਗੱਪੇ ਬਣਾ ਲਾਂਗੇ। ਜਿਵੇਂ ਹੀ ਤੁਸੀਂ ਇਹਨੂੰ ਕੜਾਈ ਦੇ ਵਿੱਚ ਪਾਉਣਾ ਹੈ, ਉੱਪਰੋਂ ਕਿਸੇ ਵੀ ਚੀਜ਼ ਦੇ ਨਾਲ, ਜਾਲੀ ਦੇ ਨਾਲ ਜਾਂ ਇਸ ਤਰ੍ਹਾਂ ਸਪਾਈਡਰ ਦੇ ਨਾਲ ਇਹਨੂੰ ਪ੍ਰੈਸ ਕਰ ਦੇਣਾ ਵਾ। ਤੇ ਉਸ ਤੋਂ ਬਾਅਦ ਇਹਨੂੰ ਜਿੰਨਾ ਤੁਸੀਂ ਰੱਖਣਾ ਚਾਹੋ ਕਰ ਸਕਦੇ ਹੋ। ਇਸ ਤਰ੍ਹਾਂ ਮੈਂ ਸਾਰੇ ਗੋਲਗੱਪੇ ਜਿਹੜੇ ਇੱਕ ਇੱਕ ਕਰਕੇ ਬਣਾ ਰਹੀ ਹਾਂ, ਕਿਉਂਕਿ ਮੈਂ ਤੇਲ ਘੱਟ ਪਾਇਆ ਵਾ ਤੇ ਕਿਉਂਕਿ ਸੈਕਿੰਡ ਟਾਈਮ ਇਸ ਤੇਲ ਨੂੰ ਯੂਜ਼ ਨਹੀਂ ਕੀਤਾ ਜਾਊਗਾ, ਇਸ ਕਰਕੇ ਆਪਾਂ ਘੱਟ ਤੇਲ ਦੇ ਵਿੱਚ ਇਸ ਨੂੰ ਬਣਾ ਰਹੇ ਹਾਂ। ਜੇਕਰ ਤੁਸੀਂ ਇਸ ਦੇ ਵਿੱਚ ਜ਼ਿਆਦਾ ਤੇਲ ਦੇ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਇਕੱਠੇ ਵੀ ਚਾਰ ਚਾਰ ਪਾ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਸਾਰੇ ਗੋਲਗੱਪੇ ਕਿੰਨੇ ਵਧੀਆ ਫੁੱਲ ਫੁੱਲ ਕੇ ਬਾਹਰ ਆ ਰਹੇ ਆ। ਕੁਝ ਵੀ ਨਹੀਂ ਕੀਤਾ, ਨਾ ਕੋਈ ਬੇਕਿੰਗ ਸੋਡਾ ਪਾਇਆ, ਨਾ ਹੀ ਕੋਈ ਗਿੱਲੇ ਕੱਪੜੇ 'ਚ ਰੱਖਿਆ, ਨਾ ਕੋਈ ਹੋਰ ਝੰਜਟ ਕੀਤਾ। ਤੇ ਬਹੁਤ ਹੀ ਵਧੀਆ ਫੁੱਲੇ ਫੁੱਲੇ ਸਾਡੇ ਗੋਲਗੱਪੇ ਜਿਹੜੇ ਕ੍ਰਿਸਪੀ ਕ੍ਰਿਸਪੀ ਉਹ ਵੀ ਤਿਆਰ ਹੋ ਗਏ ਆ। ਤੇ ਹੁਣ ਆਪਾਂ ਇਸ ਦਾ ਪਾਣੀ ਤਿਆਰ ਕਰ ਲੈਂਦੇ ਆ। ਇੱਧਰ ਮੈਂ ਨਾਲ ਹੀ ਜਿਹੜੇ ਚਿੱਟੇ ਛੋਲੇ ਭਿਉਂ ਕੇ ਰੱਖੇ ਸੀ, ਇਹਨਾਂ ਨੂੰ ਵੀ ਵਿਸਲ ਲਵਾ ਲਈ ਹੈ। ਨਾਲ ਹੀ ਮੈਂ ਦੋ ਆਲੂ ਜਿਹੜੇ ਛਿੱਲ ਕੇ ਉੱਪਰ ਐਡ ਕਰ ਦਿੱਤੇ ਸੀ। ਆਲੂ ਵੀ ਸਾਡੇ ਬੋਇਲ ਹੋ ਗਏ ਆ ਤੇ ਛੋਲੇ ਵੀ ਬੋਇਲ ਹੋ ਗਏ ਆ। ਦੋਨੇ ਕੰਮ ਜਿਹੜੇ ਆ ਉਹ ਇਕੱਠੇ ਹੀ ਹੋ ਜਾਂਦੇ ਆ। ਤੇ ਜਦੋਂ ਤੁਸੀਂ ਗੋਲਗੱਪੇ ਬਣਾ ਰਹੇ ਹੋਵੋ ਤਾਂ ਨਾਲ ਤੁਸੀਂ ਕੁੱਕਰ ਦੀ ਇਹਨਾਂ ਦੀ ਤਿੰਨ ਚਾਰ ਵਿਸਲ ਲਵਾ ਦਿਓ, ਕਿਉਂਕਿ ਛੋਲੇ ਜਿਹੜੇ ਹੁੰਦੇ ਆ ਉਹਨਾਂ ਨੂੰ ਥੋੜਾ ਟਾਈਮ ਲੱਗ ਜਾਂਦਾ ਵਾ। ਤੇ ਇਹਨਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ ਵਾ। ਤੇ ਗੋਲਗੱਪਿਆਂ ਦਾ ਪਾਣੀ ਬਣਾਉਣ ਦੇ ਲਈ ਇਮਲੀ ਨੂੰ ਮੈਂ ਪਹਿਲਾਂ ਭਿਉਂ ਕੇ ਰੱਖਿਆ ਸੀ। ਇਹ ਤਕਰੀਬਨ 2 ਘੰਟੇ ਪਹਿਲਾਂ ਆਪਾਂ ਭਿਉਂਤੀ ਆ ਤੇ ਇਹਨੂੰ ਆਪਾਂ ਹੁਣ ਛਾਣ ਲਵਾਂਗੇ। ਇਹ ਤਕਰੀਬਨ 100 ਗ੍ਰਾਮ ਦੇ ਕਰੀਬ ਹੈਗੀ ਆ ਤੇ ਇਹ ਵੈਸੇ ਤਾਂ ਪਾਣੀ ਦੀ ਮਾਤਰਾ ਦੇ ਨਾਲ ਅਕੋਰਡਿੰਗਲੀ ਜ਼ਿਆਦਾ ਹੀ ਹੈ, ਤਾਂ ਪਰ ਇਸ ਦੇ ਵਿੱਚੋਂ ਮੈਂ ਇਮਲੀ ਦਾ ਪਾਣੀ ਜਿਹੜਾ ਹੈ ਉਹ ਥੋੜਾ ਜਿਹਾ ਹੋਰ ਕੱਢ ਕੇ ਐਕਸਟਰਾ ਰੱਖਣਾ ਹੈ ਉਸ ਦੀ ਚਟਨੀ ਬਣਾਉਣ ਦੇ ਲਈ।
ਇਸ ਤਰ੍ਹਾਂ ਆਪਾਂ ਇਹਨੂੰ ਛਾਣ ਲਵਾਂਗੇ। ਉੱਪਰ ਦੀ ਤੁਸੀਂ ਕਿਸੇ ਚਮਚ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ ਇਸ ਤਰ੍ਹਾਂ ਤੁਸੀਂ ਹਿਲਾਉਂਦੇ ਜਾਓਗੇ ਤਾਂ ਥੱਲੇ ਆਪਣੇ ਆਪ ਬਹੁਤ ਹੀ ਆਸਾਨੀ ਦੇ ਨਾਲ ਪਲਪ ਜਿਹੜਾ ਹੈ ਉਹ ਨਿਕਲ ਜਾਂਦਾ ਵਾ। ਤੇ ਜੇ ਤੁਹਾਨੂੰ ਲੱਗੇ ਕਿ ਪਲਪ ਹਜੇ ਪ੍ਰੋਪਰ ਨਹੀਂ ਗਿਆ, ਤਾਂ ਤੁਸੀਂ ਉੱਪਰ ਦੀ ਥੋੜਾ ਪਾਣੀ ਹੋਰ ਐਡ ਕਰਕੇ ਇਹਨੂੰ ਪ੍ਰੋਪਰ ਸਾਰੀ ਨੂੰ ਛਾਣ ਲੈਣਾ ਵਾ। ਇਸ ਤਰ੍ਹਾਂ ਆਪਾਂ ਸਾਰੀ ਇਮਲੀ ਨੂੰ ਛਾਣ ਲਿਆ ਵਾ ਤੇ ਨਾਲ ਹੀ ਆਪਾਂ ਪੁਦੀਨੇ ਧਨੀਏ ਦੀ ਜਿਹੜੀ ਚਟਨੀ ਆ ਉਹ ਵੀ ਬਣਾਈ ਆ, ਜਿਸ ਦੇ ਵਿੱਚ ਧਨੀਆ ਐਡ ਕਰਕੇ ਫਿਰ ਪੁਦੀਨੇ ਦੀਆਂ ਕੁਝ ਪੱਤੀਆਂ ਐਡ ਕੀਤੀਆਂ ਏ। ਫਿਰ ਮੈਂ ਹਰੀ ਮਿਰਚ ਤਿੰਨ ਤੋਂ ਚਾਰ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖ ਸਕਦੇ ਹੋ ਕਿੰਨੀ ਤੁਹਾਨੂੰ ਤਿੱਖਾ ਚਾਹੀਦਾ ਵਾ। ਤਿੰਨ ਹਰੀਆਂ ਮਿਰਚਾਂ ਐਡ ਕੀਤੀਆਂ ਵਾ ਤੇ ਨਮਕ ਐਡ ਕੀਤਾ ਵਾ। ਇਸ ਦੇ ਇਲਾਵਾ ਤੁਸੀਂ ਅਦਰਕ ਲਸਣ ਵੀ ਜੇਕਰ ਪਸੰਦ ਕਰਦੇ ਹੋ ਤਾਂ ਇਸ ਦੇ ਵਿੱਚ ਐਡ ਕਰ ਸਕਦੇ ਹੋ। ਹਾਫ ਲੈਮਨ ਐਡ ਕਰਕੇ ਤੇ ਆਪਾਂ ਇਹਦੇ 'ਚ ਪਾਣੀ ਪਾ ਕੇ ਤੇ ਇਹ ਚਟਨੀ ਜਿਹੜੀ ਆ ਉਹ ਬਣਾ ਲਈ ਹੈ ਧਨੀਏ ਪੁਦੀਨੇ ਦੀ। ਇਹਨੂੰ ਆਪਾਂ ਮਿਕਸ ਕਰ ਲਵਾਂਗੇ, ਇਹਨੂੰ ਵੀ ਆਪਾਂ ਛਾਣ ਲੈਣਾ ਵਾ ਪ੍ਰੋਪਰ। ਤੇ ਧਨੀਏ ਪੁਦੀਨੇ ਦਾ ਜਿਹੜਾ ਮਿਕਸਚਰ ਆ, ਇਹਨੂੰ ਤੁਸੀਂ ਸੁੱਟਣਾ ਨਹੀਂ, ਇਹਨੂੰ ਤੁਸੀਂ ਸਬਜ਼ੀ ਦੇ ਵਿੱਚ ਯੂਜ਼ ਕਰ ਸਕਦੇ ਹੋ। ਇਹਨੂੰ ਵੀ ਪ੍ਰੋਪਰ ਤੁਸੀਂ ਇਸ ਤਰ੍ਹਾਂ ਮੈਸ਼ ਕਰ ਲੈਣਾ ਵਾ। ਤੇ ਇਸ ਦੇ ਬਾਅਦ ਆਪਾਂ ਇਸ ਦੇ ਵਿੱਚ ਪਾ ਦਿਆਂਗੇ ਜੀ, ਇਹ ਗੁੜ ਵੀ ਭਿਉਂ ਕੇ ਰੱਖਿਆ ਸੀ। ਜਦੋਂ ਹੀ ਤੁਸੀਂ ਇਮਲੀ ਭਿਉਂਦੇ ਉਦੋਂ ਹੀ ਤੁਸੀਂ ਗੁੜ ਵੀ ਨਾਲ ਭਿਉਂ ਦੇਣਾ। ਇਹਨੂੰ ਵੀ ਆਪਾਂ ਇਸ ਪਾਣੀ ਨੂੰ ਛਾਣ ਕੇ ਐਡ ਕਰ ਦਿੱਤਾ। ਤੇ ਇੱਧਰ ਮੈਂ ਜੀਰੇ ਨੂੰ ਭੁੰਨਿਆ ਵਾ ਤਵੇ ਦੇ ਉੱਪਰ, ਨਾਲ ਹੀ ਕਾਲੀਆਂ ਮਿਰਚਾਂ ਐਡ ਕੀਤੀਆਂ ਵਾ ਚਾਰ ਪੰਜ, ਕਿਉਂਕਿ ਭੁੰਨੇ ਹੋਏ ਜੀਰੇ ਦਾ ਪਾਊਡਰ ਮੇਰੇ ਕੋਲ ਨਹੀਂ ਸੀਗਾ, ਇਸ ਕਰਕੇ ਜੀਰੇ ਨੂੰ ਆਪਾਂ ਤਵੇ ਤੇ ਭੁੰਨ ਕੇ ਤੇ ਉਹਨੂੰ ਕੂੰਡੇ 'ਚ ਹੀ ਕੁੱਟ ਲਿਆ ਵਾ ਤੇ ਇਸ ਪਾਣੀ ਦੇ ਵਿੱਚ ਐਡ ਕਰ ਦਿੱਤਾ। ਕਾਲਾ ਨਮਕ, ਚਿੱਟਾ ਨਮਕ। ਇਸ ਦੇ ਬਾਅਦ ਆ ਗਿਆ ਜੀ ਗੋਲ ਗੱਪਿਆਂ ਦਾ ਪਾਣੀ ਦਾ ਮਸਾਲਾ। ਇਹਨੂੰ ਮਾਰਕੀਟ ਦੇ ਵਿੱਚ ਪਾਣੀ ਪੂਰੀ ਮਸਾਲਾ ਵੀ ਕਹਿੰਦੇ ਆ, ਬਹੁਤ ਆਸਾਨੀ ਨਾਲ ਮਿਲ ਜਾਂਦਾ ਵਾ। 2 ਚਮਚ ਦੇ ਕਰੀਬ ਮੈਂ ਇਹ ਪਾਇਆ ਤੇ ਲਾਲ ਮਿਰਚ ਦਾ ਪਾਊਡਰ ਤੇ ਅੱਧਾ ਨਿੰਬੂ ਮੈਂ ਇਸ ਦੇ ਵਿੱਚ ਐਡ ਕੀਤਾ ਵਾ। ਜੇਕਰ ਤੁਹਾਡੇ ਕੋਲੇ ਪਾਣੀ ਪੂਰੀ ਦਾ ਮਸਾਲਾ ਨਹੀਂ ਹੈ ਤਾਂ ਤੁਸੀਂ ਬਾਕੀ ਸਾਰੇ ਮਸਾਲੇ ਇਸ ਦੇ ਵਿੱਚ, ਜਿਵੇਂ ਧਨੀਆ ਪਾਊਡਰ, ਜੀਰਾ ਪਾਊਡਰ, ਕਾਲੀ ਮਿਰਚ, ਲਾਲ ਮਿਰਚ ਤੇ ਅਮਚੂਰ ਪਾਊਡਰ, ਇਹ ਸਾਰੇ ਮਸਾਲੇ ਜਿਹੜੇ ਆ ਇਸ ਦੇ ਵਿੱਚ ਮਿਕਸ ਕਰ ਸਕਦੇ ਹੋ। ਫਿਰ ਉੱਤੋਂ ਦੀ ਬੂੰਦੀ ਪਾਈ ਹੈ, ਘਰ ਦੀ ਹੋਮਮੇਡ ਬੂੰਦੀ ਹੈ, ਚਿੱਲੀ ਫਲੇਕਸ ਆ, ਪਿਆਜ਼ ਕੱਟ ਕੇ ਐਡ ਕੀਤਾ ਹੈ, ਹਰਾ ਧਨੀਆ ਐਡ ਕਰ ਦਿੱਤਾ। ਇਸ ਦੇ ਨਾਲ ਇਹਦਾ ਫਲੇਵਰ ਬਹੁਤ ਵਧੀਆ ਹੁੰਦਾ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਾਂਗੇ ਤੇ ਗੋਲਗੱਪਿਆਂ ਦਾ ਪਾਣੀ ਸਾਡਾ ਰੈਡੀ ਹੋ ਗਿਆ। ਜਿਹੜੇ ਅਸੀਂ ਆਲੂ ਬੋਇਲ ਕੀਤੇ ਸੀ ਤੇ ਚਿੱਟੇ ਛੋਲੇ ਬੋਇਲ ਕਰਕੇ ਰੱਖੇ ਸੀ, ਆਲੂਆਂ ਨੂੰ ਅਸੀਂ ਕੱਟ ਲਿਆ ਵਾ ਛੋਟੇ ਛੋਟੇ ਪੀਸਸ ਦੇ ਵਿੱਚ ਤੇ ਇਹਨਾਂ ਨੂੰ ਆਪਾਂ ਅਲੱਗ-ਅਲੱਗ ਕਰ ਲਿਆ ਵਾ। ਤੇ ਇਹਦੇ ਉੱਪਰ ਆਪਾਂ ਜੀ ਲਾਲ ਮਿਰਚ ਦਾ ਪਾਊਡਰ, ਨਮਕ ਤੇ ਚਾਟ ਮਸਾਲਾ ਐਡ ਕੀਤਾ ਵਾ। ਇਹਨਾਂ ਦੋਨਾਂ ਦੇ ਉੱਪਰ ਹੀ, ਆਲੂਆਂ ਤੇ ਛੋਲਿਆਂ ਦੇ ਉੱਪਰ ਇਹ ਤਿੰਨੇ ਹੀ ਮਸਾਲੇ ਐਡ ਕੀਤੇ ਆ, ਲਾਲ ਮਿਰਚ, ਨਮਕ ਤੇ ਚਾਟ ਮਸਾਲਾ।
ਇਸ ਤਰ੍ਹਾਂ ਇਹ ਸਾਡੇ ਗੋਲਗੱਪੇ, ਗੋਲਗੱਪਿਆਂ ਦਾ ਪਾਣੀ ਤੇ ਇਹਦਾ ਮਸਾਲਾ, ਸਾਰੀਆਂ ਚੀਜ਼ਾਂ ਰੈਡੀ ਆ। ਤੇ ਗੋਲਗੱਪੇ ਬਣਿਆਂ ਨੂੰ ਤਕਰੀਬਨ ਅੱਧਾ ਘੰਟਾ ਹੋ ਗਿਆ, ਪਰ ਹਜੇ ਵੀ ਇਹ ਓਨੇ ਹੀ ਕ੍ਰਿਸਪੀ, ਕਰਾਰੇ ਤੇ ਵਧੀਆ ਪਏ ਆ। ਮਤਲਬ ਇਹਨਾਂ 'ਚ ਕੋਈ ਸੌਫਟਨੈਸ ਨਹੀਂ ਆਈ, ਤੁਸੀਂ ਦੇਖ ਸਕਦੇ ਹੋ ਗੋਲਗੱਪੇ ਉਨੇ ਹੀ ਕ੍ਰਿਸਪੀ ਆ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਬਣਾਓਗੇ ਨਾ, ਤਾਂ ਇਹ ਗੋਲਗੱਪੇ 2 ਘੰਟਿਆਂ ਬਾਅਦ ਵੀ ਤੁਹਾਨੂੰ ਇੰਨੇ ਹੀ ਕ੍ਰਿਸਪੀ ਮਿਲਣਗੇ, ਕਿਉਂਕਿ ਮੈਂ ਇਹ ਦੁਪਹਿਰ ਦੇ ਟਾਈਮ ਬਣਾਏ ਆ ਤੇ ਇਹ ਈਵਨਿੰਗ ਤੱਕ ਵੀ ਇੰਨੇ ਹੀ ਕ੍ਰਿਸਪੀ ਸੀਗੇ। ਤੇ ਉਸ ਦੇ ਬਾਅਦ ਆਪਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਆਲੂ ਵਾਲਾ ਮਸਾਲਾ ਐਡ ਕੀਤਾ, ਫਿਰ ਆਪਾਂ ਚਨੇ ਦਾ ਮਸਾਲਾ ਜਿਹੜਾ ਹੈ, ਕਾਬਲੀ ਛੋਲੇ ਦਾ ਮਸਾਲਾ, ਉਹ ਐਡ ਕਰ ਦਿੱਤਾ। ਉਸ ਦੇ ਬਾਅਦ ਗੋਲਗੱਪਿਆਂ ਦਾ ਪਾਣੀ ਐਡ ਕਰਾਂਗੇ ਤੇ ਤਾਂ ਮੂੰਹ ਦੇ ਵਿੱਚ ਪਾਣੀ ਆ ਰਿਹਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ, ਫਟਾਫਟ ਖਾਣ ਦਾ ਮਨ ਹੋ ਰਿਹਾ ਵਾ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਹੀ ਸੌਖਾ ਤਰੀਕਾ ਹੈ ਤੇ ਤੁਸੀਂ ਤਕਰੀਬਨ ਗੋਲਗੱਪੇ ਬਣਾਉਣ ਦੇ ਬਾਅਦ 15 ਕੁ ਮਿੰਟ ਦਾ ਕੰਮ ਆ ਸਾਰਾ, ਤੇ ਇਸ ਦੇ ਨਾਲ ਹੀ ਤੁਹਾਡੇ ਗੋਲਗੱਪੇ ਬਣ ਕੇ ਰੈਡੀ ਹੋ ਜਾਂਦੇ ਆ। ਤੇ ਇਹਨੂੰ ਮੈਂ ਹੁਣ ਖਾਣ ਲੱਗੀ ਆ ਜੀ। ਮੇਰੇ ਤਾਂ ਮੂੰਹ ਦੇ ਵਿੱਚ ਹੀ ਪਾਣੀ ਆ ਰਿਹਾ ਵਾ ਇਹਨਾਂ ਨੂੰ ਦੇਖ ਦੇਖ ਕੇ ਹੀ। ਇੰਨੇ ਕੁ ਡਿਲੀਸ਼ੀਅਸ ਬਣੇ ਆ ਘਰ ਦੇ ਵਿੱਚ, ਬਹੁਤ ਹੀ ਜ਼ਿਆਦਾ ਟੇਸਟੀ। ਹਰ ਕਿਸੇ ਨੇ ਇਹਨਾਂ ਨੂੰ ਬਹੁਤ ਪਸੰਦ ਕੀਤਾ ਹੈ। ਤੁਸੀਂ ਵੀ ਘਰ ਦੇ ਵਿੱਚ ਇੱਕ ਵਾਰ ਜ਼ਰੂਰ ਬਣਾਓ ਤੇ ਸਾਫ਼ ਸੁਥਰੀ ਚੀਜ਼ ਬਣਾਓ ਤੇ ਸਾਫ਼ ਸੁਥਰੀ ਤਰੀਕੇ ਦੇ ਨਾਲ ਆਪਣੀ ਫੈਮਿਲੀ ਨੂੰ ਖਿਲਾਓ, ਤਾਂ ਕਿ ਬਿਮਾਰੀਆਂ ਤੋਂ ਬਚੇ ਰਹੋ। ਉਮੀਦ ਕਰਦੀ ਹਾਂ ਜੀ ਤੁਹਾਨੂੰ ਮੇਰੀ ਇਹ ਵੀਡੀਓ ਬੇਹੱਦ ਪਸੰਦ ਆਏਗੀ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ।